ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਰਾਗ ਮਹੱਲਾ ਪਹਿਲਾ। ਭੂਲੀ ਭੂਲੀ ਥਲ ਚੜਾ, ਥਲ ਚੜ ਡੂੰਗਰ ਜਾਓ। ਬਨ ਮਹਿ ਭੂਲੀ ਜੇ ਫਿਰਾ, ਬਿਨ ਗੁਰ ਬੂਝ ਨ ਪਾਓ। ਨਾਵਹੁ ਭੁੱਲੀ ਜੇ ਫਿਰਾ, ਫਿਰ ਫਿਰ ਆਵੋ ਜਾਓ। ਪੁੱਛੋ ਜਾਏ ਪਦਾਉਆ, ਚੱਲੇ ਚਾਕਰ ਹੋਏ। ਰਾਜਨ ਜਾਣਹਿ ਆਪਣਾ, ਦਰ ਕਰ ਠਾਕ ਨ ਹੋਏ। ਨਾਨਕ ਏਕੋ ਰਬ ਰਹਿਆ, ਦੂਜਾ ਅਵਰ ਨ ਕੋਏ। ਧੰਨ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ। ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਪਾਵਨ 57 ਅੰਗ ਦੇ ਉੱਪਰ ਇਹ ਬਚਨ ਹੈ ਜੋ ਆਪ ਜੀ ਨੇ ਸਰਵਣ ਕੀਤਾ ਹੈ। ਸੋ ਸਾਧ ਸੰਗਤ ਜੀ, ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਇਸ ਸ਼ਬਦ ਦੇ ਵਿੱਚ ਅੰਮ੍ਰਿਤ ਵਚਨ ਕਹੇ ਨੇ ਕਿ ਉਹ ਲੋਕ ਜਿਹੜੇ ਪਰਮਾਤਮਾ ਦੀ ਭਾਲ ਦੇ ਵਿੱਚ, ਪਰਮਾਤਮਾ ਜੀ ਦੀ ਢੂੰਡ ਦੇ ਵਿੱਚ ਚੱਲੇ ਨੇ, ਪਰ ਜਿਸ ਮਾਰਗ ਤੇ ਉਹ ਚੱਲਦੇ ਪਏ ਨੇ, ਸ਼ਾਇਦ ਉਹ ਮਾਰਗ ਪਰਮਾਤਮਾ ਦੇ ਘਰ ਨੂੰ ਨਾ ਜਾਂਦਾ ਹੋਵੇ। ਉਦਾਹਰਨ ਦੇ ਤੌਰ ਤੇ ਇਹਨਾਂ ਮਹਾਂਪੁਰਸ਼ਾਂ ਨੂੰ ਜਾਂ ਜਿਹੜੇ ਢੰਡਾਊ ਤੁਰੇ ਨੇ, ਉਹਨਾਂ ਦੀ ਨਿੰਦਿਆ ਨਹੀਂ। ਜਿਹੜੇ ਇੱਕ ਰੱਬ ਵਾਲੇ ਪਾਸੇ ਤੁਰੇ ਨੇ ਨਾ ਪਰਮਾਤਮਾ ਨੂੰ ਪਾਉਣ ਦੇ ਲਈ, ਤੇ ਇਸ ਗੱਲ ਨੂੰ ਭੁੱਲਿਓ ਨਾ ਕਿ ਜਿਹੜਾ ਘਰੋਂ ਇੱਕ ਵਾਰੀ ਚੱਲ ਪਿਆ, ਉਸ ਦੇ ਅੰਦਰ ਕਿਤੇ ਨਾ ਕਿਤੇ ਇਹ ਕਸਕ ਪਈ ਹੈ ਕਿ ਮੈਂ ਪਿਆਰੇ ਵਾਹਿਗੁਰੂ ਨੂੰ ਖੁਸ਼ ਕਰਨਾ ਹੈ। ਰਸਤਾ ਵੀ ਇੱਕ ਦਿਨ ਮਿਲੇਗਾ। ਜੰਗਲ ਨੂੰ ਤੁਰਿਆ ਜਾਂਦਾ। ਇੱਕ ਗੱਲ ਤਾਂ ਜ਼ਰੂਰ ਹੈ ਕਿ ਉਸ ਦੇ ਮਨ ਦੇ ਵਿੱਚ ਕਿਤੇ ਨਾ ਕਿਤੇ ਇਹ ਬੀਜ ਪਿਆ ਹੈ ਕਿ ਮੇਰੀ ਜ਼ਿੰਦਗੀ ਦਾ ਕੋਈ ਮਕਸਦ ਹੈ, ਘਰ ਦੇ ਵਿੱਚ ਬੈਠਾ ਮੈਂ ਖਾਂਦਾ ਹਾਂ, ਮੈਂ ਪੀਂਦਾ ਹਾਂ, ਹੰਢਾਉਂਦਾ ਹਾਂ, ਆਖਰ ਮੈਂ ਕਿਸ ਲਈ ਸੰਸਾਰ ਤੇ ਆਇਆ? ਜਿਸ ਦਿਨ ਮਨੁੱਖ ਦੇ ਮਨ ਦੇ ਵਿੱਚ ਇਹ ਸੋਚ ਤੁਰ ਪਵੇ ਕਿ ਮੇਰਾ ਧਰਤੀ ਤੇ ਆਉਣ ਦਾ ਮਕਸਦ ਕੁਝ ਹੋਰ ਹੈ, ਉਸ ਦਿਨ ਸਮਝ ਲਿਓ ਸਾਧ ਸੰਗਤ ਜੀ ਕਿ ਪਰਮਾਤਮਾ ਦੀ ਦਇਆ ਦਾ ਇੱਕ ਕਦਮ ਪੁੱਟਿਆ ਗਿਆ। ਜਿਸ ਦਿਨ ਸਾਡੇ ਮਨ ਦੇ ਅੰਦਰ ਇਹ ਖਿਆਲ ਆ ਗਿਆ ਨਾ ਕਿ ਅਸੀਂ ਇਸ ਸੰਸਾਰ ਦੇ ਉੱਤੇ ਕਿਸ ਵਾਸਤੇ ਆਏ ਹਾਂ, ਕੀ ਸਾਡਾ ਮਕਸਦ ਹੈ, ਕੀ ਸਾਡੀ ਮੰਜ਼ਿਲ ਹੈ, ਉਸ ਦਿਨ ਸਮਝ ਲੈਣਾ ਕਿ ਸਤਿਗੁਰੂ ਦੀ ਰਹਿਮਤ ਦਾ ਇੱਕ ਕਦਮ ਪੁੱਟਿਆ ਗਿਆ। ਸਤਿਗੁਰੂ ਨੇ ਬਾਣੀ ਦੇ ਵਿੱਚ ਕੁਝ ਬਚਨ ਕਹੇ ਨੇ। ਇੱਕ ਹਜ਼ੂਰ ਦਾ ਬਚਨ ਆਉਂਦਾ ਕਿ ਜਿਹੜਾ ਬੰਦਾ ਦਿਨ ਚੜ੍ਹੇ ਤੋਂ ਲੈ ਕੇ ਰਾਤ ਤੱਕ ਸਿਰਫ ਖਾਣ ਤੇ ਪੀਣ ਇੰਦਰੀਆਂ ਦੇ ਰਸ ਦੇ ਵਿੱਚ ਮਗਨ ਹੈ, ਉਸ ਬੰਦੇ ਦਾ ਸਵੇਰੇ ਜਾਗਣਾ ਮਾਨੋ ਉਸ ਨੂੰ ਸੈਂਕੜੇ ਫਟਕਾਰਾਂ ਪੈਣਗੀਆਂ। ਤੇ ਜਿਹੜਾ ਸਾਰਾ ਦਿਨ ਬੰਦੇ ਦਾ ਕੇਵਲ ਪਦਾਰਥ ਤੇ ਵਿਸ਼ਿਆਂ ਦੇ ਵਿੱਚ ਲੰਘਿਆ ਹੈ, ਸਾਧ ਸੰਗਤ ਜੀ ਕੀ ਆਸ ਕਰਾਂਗੇ ਕਿ ਰਾਤ ਨੂੰ ਸੁੱਤੇ ਹੋਏ ਬੰਦੇ ਨੂੰ ਪਰਮਾਤਮਾ ਦੀ ਯਾਦ ਆਵੇਗੀ। ਜੋ ਕੁਝ ਸਾਰਾ ਦਿਨ ਉਸਨੇ ਦੇਖਿਆ, ਜੋ ਕੁਝ ਸਾਰਾ ਦਿਨ ਸੁਣਿਆ, ਸਾਧ ਸੰਗਤ ਜੀ ਕੁਦਰਤੀ ਤੌਰ ਤੇ ਰਾਤ ਨੂੰ ਸੁਪਨਿਆਂ ਦੇ ਵਿੱਚ ਵੀ ਤਾਂ ਉਹ ਕੁਝ ਹੀ ਦਿਖੇਗਾ ਨਾ। ਬਾਬਾ ਜੀ ਨੇ ਕਿਹਾ ਕਿ ਜਿਹੜੇ ਜਾਗਦੇ ਹੋਏ ਰੱਬ ਨੂੰ ਚੇਤੇ ਨਹੀਂ ਕਰਦੇ, ਉਹਨਾਂ ਨੂੰ ਸੈਂਕੜੇ ਉਲਾਮੇ ਮਿਲਣਗੇ। ਜਿਨ੍ਹਾਂ ਨੂੰ ਰਾਤ ਨੂੰ ਸੁੱਤਿਆਂ ਪਰਮਾਤਮਾ ਦੀ ਕਦੀ ਯਾਦ ਨਹੀਂ ਆਈ, ਕਦੀ ਸੁੱਤਿਆਂ ਵੀ ਫੁਰਨੇ ਨਹੀਂ ਬਣੇ, ਉਹਨਾਂ ਨੂੰ ਹਜ਼ਾਰਾਂ ਉਲਾਮੇ ਮਿਲਣਗੇ। ਨਾਲ ਬਚਨ ਕੀਤਾ ਕਿ ਜਿਨ੍ਹਾਂ ਨੇ ਕੇਵਲ ਖਾ ਕੇ ਆਪਣੇ ਤਨ ਦਾ ਵਜਨ ਹੀ ਵਧਾਇਆ ਨਾ ਤੇ ਪ੍ਰਮਾਤਮਾ ਨੂੰ ਯਾਦ ਨਹੀਂ ਕੀਤਾ, ਧੰਨ ਗੁਰੂ ਗ੍ਰੰਥ ਸਾਹਿਬ ਕਿਰਪਾ ਕਰਦੇ ਨੇ ਸਾਧ ਸੰਗਤ ਜੀ, ਉਹਨਾਂ ਲੋਕਾਂ ਦੇ ਜੀਵਨ ਨੂੰ ਪਰਮਾਤਮਾ ਦੇ ਘਰ ਦੇ ਵਿੱਚ ਤਿਰਕਾਰ ਕਿਹਾ ਜਾਏਗਾ। ਖਾਣਾ ਪੀਣਾ ਕੇਵਲ ਸੰਤਾਨ ਦੀ ਪੈਦਾਇਸ਼ ਦਾ ਨਾਮ ਮਨੁੱਖੀ ਜ਼ਿੰਦਗੀ ਨਹੀਂ। ਸਮਾਜਿਕ ਤੌਰ ਤੇ ਕਹਿ ਦੇਵਾਂਗੇ ਕਿ ਪਰ ਪਰਮਾਰਥ ਦੀ ਨਜ਼ਰ ਵਿੱਚ ਸਾਹਿਬ ਨੇ ਕਿਹਾ, ਸੌ ਉਲਾਮੇ ਦਿਨੈ ਕੇ ਰਾਤੀ ਮਿਲਨ ਸਹੰਸ, ਸਿਫਤ ਸਲਾਹਨ ਛੱਡ ਕੈ ਕਰੰਗੀ ਲਗਾ ਹੰਸ। ਹੁਣ ਹੰਸ ਦਾ ਅਰਥ ਆਪ ਸਮਝਦੇ ਹੋ ਨਾ?
ਹੰਸ ਆਪਾਂ ਉਸ ਪੰਛੀ ਨੂੰ ਕਹਿੰਦੇ ਆ ਜਿਸ ਦੇ ਬਾਰੇ ਇਹ ਰਵਾਇਤ ਹੈ, ਪ੍ਰਚਲਿਤ ਹੈ ਕਿ ਉਹ ਮਾਨ ਸਰੋਵਰ ਦੇ ਕਿਨਾਰੇ ਨੂੰ ਨਹੀਂ ਤਿਆਗਦਾ, ਜਿਸ ਦੇ ਬਾਰੇ ਪ੍ਰਚਲਿਤ ਹੈ ਕਿ ਮੋਤੀ ਚੁਗਦਾ, ਜਿਸ ਦੇ ਬਾਰੇ ਇਹ ਪ੍ਰਚਲਿਤ ਹੈ ਕਿ ਉਹ ਦੁੱਧ ਤੇ ਪਾਣੀ ਨੂੰ ਵੱਖ ਕਰਦਾ। ਜੇ ਉਹ ਮਰੇ ਹੋਏ ਪਸ਼ੂਆਂ ਦੀਆਂ ਹੱਡੀਆਂ ਮੂੰਹ ਦੇ ਵਿੱਚ ਪਾ ਕੇ ਚੂੰਡੀ ਜਾਏ, ਖਾਈ ਜਾਏ, ਤਾਂ ਲੋਕ ਕਹਿਣਗੇ ਕਿ ਨਾਮ ਦਾ ਹੀ ਹੰਸ ਹੈ। ਅਸਲ ਵਿੱਚ ਹੰਸਾਂ ਵਾਲੇ ਇਸ ਦੇ ਕੋਲ ਕੋਈ ਗੁਣ ਨਹੀਂ। ਐ ਮਨੁੱਖ, ਤੂੰ ਵੀ ਤਾਂ ਇੱਕ ਹੰਸ ਹੈ ਨਾ। ਤੇਰਾ ਵਸੇਵਾ ਸਤ ਸੰਗਤ ਮਾਨ ਸਰੋਵਰ ਦੇ ਕਿਨਾਰੇ ਚਾਹੀਦਾ ਸੀ, ਤੇਰੀ ਖੁਰਾਕ ਸ਼ਬਦ ਦੇ ਮੋਤੀ ਚਾਹੀਦੇ ਸੀ। ਵਾਹਿਗੁਰੂ ਮਿਹਰ ਕਰੇ ਤੂੰ ਗੁਰਮਤਿ ਅਤੇ ਦੁਰਮਤ ਨੂੰ ਨਿਖੇੜ ਸਕੇ। ਜੇ ਮਨੁੱਖਾ ਦੇਹੀ ਲੈ ਕੇ ਇਸ ਚਮੜੀ ਦੇ ਰਸ ਦੇ ਵਿੱਚ ਪੈ ਗਿਆ, ਤਾਂ ਫਿਰ ਤੇਰੀ ਅਵਸਥਾ ਉਹ ਹੋਵੇਗੀ ਕਿ ਹੰਸ ਬਣ ਕੇ ਵੀ ਤੂੰ ਮਰੇ ਹੋਏ ਪਸ਼ੂਆਂ ਦੇ ਜਿਵੇਂ ਪਿੰਜਰ ਚੂੰਡਦਾ ਪਿਆ। ਪਿਆਰਿਆ, ਰੱਬ ਨੂੰ ਮਿਲਣ ਵਾਲੀ ਤਾਂਘ ਲੈ ਕੇ ਇਸ ਸੰਸਾਰ ਤੇ ਆਇਆ ਹੈ ਤੇ ਉਹ ਅੰਦਰ ਨਹੀਂ ਉਪਜੀ, ਤਾਂ ਫਿਰ ਤੇਰੀ ਬਿਰਤੀ ਵੀ ਕੇਵਲ ਚਮੜੀ ਤੱਕ ਸੀਮਤ ਹੈ। ਬਾਬਾ ਜੀ ਕਹਿੰਦੇ ਨੇ, ਸੌ ਉਲਾਮੇ ਦਿਨ ਕੇ ਰਾਤੀ ਮਿਲਨ ਸਹੰਸ, ਸਿਫਤ ਸਲਾਹਨ ਛੱਡ ਕੈ ਕਰੰਗੀ ਲਗਾ ਹੰਸ। ਫਿਟ ਅਵੇਹਾ ਜੀਵਿਆ ਜਿਤ ਖਾਏ ਵਧਾਇਆ ਪੇਟ, ਨਾਨਕ ਸੱਚੇ ਨਾਮ ਬਿਨ ਸਭੋ ਦੁਸ਼ਮਨ ਹੇਤ। 790 ਅੰਗ ਦੇ ਉੱਪਰ ਵਚਨ ਹੈ ਗੁਰੂ ਸਾਹਿਬ ਜੀ ਦਾ। ਨਾਮ ਤੋਂ ਬਿਨਾਂ ਬੰਦਿਆ ਹਰ ਚੀਜ਼ ਤੈਨੂੰ ਡੋਬਣ ਵਾਲੀ ਹੈ। ਆਪਾਂ ਇੱਕ ਬਚਨ ਪੜ੍ਹਦੇ ਹਾਂ ਗੁਰੂ ਪਾਤਸ਼ਾਹ ਜੀ ਦਾ, 965 ਅੰਗ ਦੇ ਉੱਪਰ ਹੈ। ਆਹਰ ਸਭ ਕਰਦਾ ਫਿਰੈ। ਆਹਰ ਦਾ ਅਰਥ ਆਪ ਸਮਝਦੇ ਹੋ ਨਾ, ਉੱਦਮ ਕਰਨਾ, ਉਪਰਾਲਾ ਕਰਨਾ। ਕੀ ਆਪਾਂ ਸਵੇਰ ਤੋਂ ਸ਼ਾਮ ਤੱਕ ਉੱਦਮ ਨਹੀਂ ਕਰਦੇ? ਸਾਡੇ ਉੱਦਮ ਦੇ ਵਿੱਚ, ਸਾਡੇ ਕਰਮਾਂ ਦੇ ਵਿੱਚ ਬਹੁਤ ਸਾਰੇ ਉੱਦਮ ਅਜਿਹੇ ਨੇ ਜਿਹੜੇ ਵਿਅਕਤੀ ਤੌਰ ਤੇ ਸਾਨੂੰ ਜ਼ਰੂਰਤ ਨਹੀਂ, ਪਰ ਆਉਣ ਵਾਲੇ ਸਮੇਂ ਦੇ ਵਿੱਚ ਉਸ ਦੀ ਲੋੜ ਹੈ। ਅਜੇ ਸਮਾਂ ਨਹੀਂ ਆਇਆ, ਪਰ ਅਸੀਂ ਸੰਚਿਤ ਪਹਿਲਾਂ ਕਰਦੇ ਪਏ ਹਾਂ।
ਪਰਮਾਤਮਾ ਨੇ ਸਾਡੀ ਰਸੋਈ ਦੇ ਵਿੱਚ ਸਾਧ ਸੰਗਤ ਜੀ ਆਟਾ ਪਾਇਆ, ਉਸ ਦੀ ਦਾਤ ਅਸੀਂ ਖਾਂਦੇ ਪਏ ਹਾਂ। ਅਜੇ ਸਾਡੀ ਵਿਅਕਤੀਗਤ ਤੌਰ ਤੇ ਭੋਜਨ ਖਾਣ ਦੀ ਖੁਰਾਕ ਮੌਜੂਦ ਹੈ, ਘਰ ਦੇ ਵਿੱਚ ਪਈ ਹੈ, ਪਰ ਆਪਾਂ ਬਾਹਰ ਬੈਠੇ ਜਿਹੜੀ ਕਿਰਤ ਕਰਦੇ ਹਾਂ ਨਾ, ਜੇ ਕੋਈ ਅਚਾਨਕ ਸਾਨੂੰ ਪੁੱਛ ਵੀ ਲਵੇ ਤੇ ਸੁਭਾਵਿਕ ਹੀ ਕਿ ਕਿਸ ਲਈ ਕਰਦਾ ਹੈ, ਤਾਂ ਆਪਾਂ ਸੁਭਾਵਿਕ ਹੀ ਕਹਿ ਦਿੰਦੇ ਆ ਨਾ ਕਿ ਦਾਲ ਫੁਲਕੇ ਜੋਗਾ ਰਾਸ਼ਨ ਤਾਂ ਤੇਰੇ ਘਰ ਦੇ ਵਿੱਚ ਹੈ। ਤਾਂ ਕਹੇਗਾ ਨਾ ਕਿ ਨਹੀਂ ਭਾਈ, ਆਉਣ ਵਾਲੇ ਸਮੇਂ ਬਾਰੇ ਵੀ ਸੋਚਣਾ ਹੈ ਨਾ। ਠੀਕ ਹੈ, ਸਾਡੇ ਘਰ ਦੇ ਵਿੱਚ ਹੁਣ ਇਸ ਟਾਈਮ ਭੋਜਨ ਪਕਾਉਣ ਵਾਸਤੇ, ਤਿਆਰ ਕਰਨ ਵਾਸਤੇ ਵਸਤੂ ਦੀਆਂ ਲੋੜਾਂ ਪਈਆਂ ਨੇ, ਪਰ ਆਉਣ ਵਾਲੇ ਸਮੇਂ ਬਾਰੇ ਵੀ ਤਾਂ ਸੋਚਣਾ ਹੈ ਨਾ। ਲੋੜ ਦੀ ਚੀਜ਼ ਸਾਡੇ ਕੋਲ ਹੈ, ਪਰ ਪੁਰਸ਼ਾਰਥ ਸਾਡਾ ਆਉਣ ਵਾਲੇ ਸਮੇਂ ਦੇ ਲਈ ਹੈ ਕਿ ਜਿਹੜੇ ਆਉਣ ਵਾਲੇ ਦਿਨ ਨੇ ਉਹ ਕਿਵੇਂ ਬਤੀਤ ਹੋਣਗੇ। ਵਿਅਕਤੀਗਤ ਤੌਰ ਤੇ ਸਾਧ ਸੰਗਤ ਜੀ ਸਾਡੇ ਕੋਲ ਅਨੇਕਾਂ ਸਹੂਲਤਾਂ ਨੇ, ਪਰ ਆਉਣ ਵਾਲੀਆਂ ਪੀੜ੍ਹੀਆਂ, ਹਾਲਾਂਕਿ ਜਿਸ ਬੱਚੇ ਦਾ ਵਿਆਹ ਕਰਕੇ ਅਜੇ 2-4 ਦਿਨ ਹੋਏ ਹੁੰਦੇ ਨੇ, ਉਸ ਦੇ ਘਰ ਸੰਤਾਨ ਦਾ ਨਾਮੋ ਨਿਸ਼ਾਨ ਨਹੀਂ, ਪਰ ਉਸ ਦੇ ਬੱਚਿਆਂ ਬਾਰੇ ਵੀ ਅਸੀਂ ਸੋਚਦੇ ਪਏ ਹਾਂ ਕਿ ਕੱਲ੍ਹ ਨੂੰ ਉਹ ਕਿੱਥੋਂ ਖਾਣਗੇ। ਜਿਹੜਾ ਅਜੇ ਜੰਮਿਆ ਵੀ ਨਹੀਂ, ਉਸ ਦੀ ਸੋਚ ਤਾਂ ਸਾਨੂੰ ਫੁਰ ਗਈ, ਪਰ ਇਹ ਪਤਾ ਨਹੀਂ ਲੱਗਾ ਕਿ ਮਰ ਕੇ ਵੀ ਅਸੀਂ ਕਿਤੇ ਨਾ ਕਿਤੇ ਜਾਣਾ, ਇਸ ਦੀ ਵੀ ਕੋਈ ਲੋੜ ਹੈ। ਸਾਧ ਸੰਗਤ ਜੀ, ਕਦੀ ਇਹ ਵੀ ਸੋਚੀਏ ਕਿ ਇਸ ਅੰਦਰ ਵਾਲੇ ਦੀ ਜਿਹੜੀ ਲੋੜ ਹੈ, ਇਹ ਵੀ ਉੱਦਮ ਕਰ ਲੈ ਕਿ ਇਸ ਵਾਹਿਗੁਰੂ ਜੀ ਵਾਲੇ ਪਾਸੇ ਚਾਰ ਕਦਮ ਪੁੱਟ ਲੈ। ਪਾਤਸ਼ਾਹ ਜੀ ਦਾ ਬਚਨ ਹੈ, ਆਹਰ ਸਭ ਕਰਦਾ ਫਿਰੈ ਆਹਰ ਇਕ ਨਾ ਹੋਏ, ਨਾਨਕ ਜਿਤ ਆਹਰ ਜਗ ਉਧਰੈ ਬਿਰਲਾ ਬੂਝੈ ਕੋਏ। ਬਾਬਾ ਫਰੀਦ ਸਾਹਿਬ ਜੀ ਦਾ ਅਸੀਂ ਇੱਕ ਬਚਨ ਪੜ੍ਹਦੇ ਹੁੰਦੇ ਹਾਂ ਸੂਹੀ ਰਾਗ ਦੇ ਵਿੱਚ। ਉਹਨਾਂ ਨੇ ਅੰਦਰ ਦੀ ਹੂਕ ਰਾਹੀਂ ਆਪਣੀ ਰਸਨਾ ਤੋਂ ਇਹ ਬਚਨ ਕਹੇ ਕਿ ਜਿਨ੍ਹਾਂ ਗੁਰਮੁਖਾਂ ਨੇ ਬਾਬਾ ਫਰੀਦ ਜੀ ਦੇ ਬਚਨ ਇੱਕ ਇੱਕ ਵਚਨ ਨੂੰ ਪੜ੍ਹਿਆ, ਉਹ ਖੁਦ ਮਹਿਸੂਸ ਕਰਨਗੇ ਕਿ ਉਸ ਮਹਾਂਪੁਰਸ਼ ਦੀ ਜ਼ਬਾਨ ਇੰਨੀ ਮਿੱਠੀ ਹੈ ਕਿ ਭਾਵੇਂ ਉਹ ਮੌਤ ਦੀ ਗੱਲ ਵੀ ਕਰਦੇ ਨੇ, ਪਰ ਉਸ ਦੇ ਵਿੱਚੋਂ ਵੀ ਝਿੜਕ ਪ੍ਰਤੀਤ ਨਹੀਂ ਹੁੰਦੀ।
ਮੌਤ ਦੀ ਗੱਲ ਦੇ ਵਿੱਚੋਂ ਵੀ ਇੰਜ ਲੱਗਦਾ ਜਿਵੇਂ ਮਿੱਠੀ ਸ਼ਬਦਾਵਲੀ ਦੇ ਵਿੱਚੋਂ ਸਾਨੂੰ ਮੌਤ ਚੇਤੇ ਪਏ ਕਰਾਉਂਦੇ ਨੇ। ਅਸੀਂ ਉਹਨਾਂ ਦੇ ਬੇਅੰਤ ਬਚਨ ਪੜ੍ਹਦੇ ਹਾਂ। ਉਹਨਾਂ ਦਾ ਪਹਿਲਾ ਬਚਨ ਇਹੀ ਹੈ, ਜਿਤ ਦਿਹਾੜੈ ਧਨ ਬਰੀ ਸਾਹੇ ਲਏ ਲਿਖਾਏ। ਇਹ ਬਚਨ ਹੈ ਪਾਤਸ਼ਾਹ ਜੀ ਦਾ। ਫਿਰ ਅੱਗੇ ਬਚਨ ਆਉਂਦਾ ਹੈ, ਕਿਜ ਨ ਬੁੱਝੈ ਕਿਜ ਨ ਸੁਝੈ ਦੁਨੀਆ ਗੁੱਝੀ ਪਾਹੇ, ਸਾਈਂ ਮੇਰਾ ਚੰਗਾ ਕੀਤਾ ਨਾਹੀ ਤਾਂ ਹਮ ਪੇ ਦਜਾਇਆ ਹੈ। ਪਿਆਰ ਪਿਆਰ ਦੇ ਨਾਲ ਉਹ ਸਮਝਾਈ ਜਾਂਦੇ ਨੇ ਵੀ ਬੰਦਿਆ, ਅੱਜ ਨ ਸੁੱਤੀ ਕੰਤ ਸਿਉ ਅੰਗ ਮੁੜੇ ਮੁੜ ਜਾਏ, ਜਾਏ ਪੁੱਛੋ ਡੁਹਾਗਣੀ ਤੁਮ ਕਿਉ ਰੈਨ ਵਿਹਾਏ। ਭਾਗਾਂ ਵਾਲੇ ਨੇ ਉਹ ਲੋਕ ਜਿਨ੍ਹਾਂ ਦੇ ਮਨ ਦੇ ਵਿੱਚ ਤਾਂ ਸੋਚ ਫੁਰੀ ਕਿ ਆਖਰ ਪਰਮਾਤਮਾ ਦੇ ਘਰ ਨੂੰ ਤੁਰਨਾ ਪੈਣਾ। ਇਹ ਗੱਲ ਵੱਖਰੀ ਹੈ ਕਿ ਵਿਅਕਤੀਗਤ ਤੌਰ ਤੇ ਕੋਈ ਜੰਗਲ ਨੂੰ ਚਲਾ ਗਿਆ, ਕੋਈ ਰੇਤਲੇ ਇਲਾਕੇ ਨੂੰ ਚਲਾ ਗਿਆ, ਕੋਈ ਗੁਫਾਵਾਂ ਵਿੱਚ ਚਲਾ ਗਿਆ, ਪਰ ਅੰਦਰ ਕਿਤੇ ਨਾ ਕਿਤੇ ਸੋਚ ਤਾਂ ਹੈ ਨਾ ਕਿ ਜੇ ਇਸ ਸੋਚ ਨੂੰ ਲੈ ਕੇ ਤੁਰਾਂਗੇ ਕਿ ਪਰਮਾਤਮਾ ਨੂੰ ਪਾਉਣਾ ਹੈ ਤਾਂ ਮੇਰਾ ਦਾਤਾ ਬੰਦੇ ਦਾ ਵਸੀਲਾ ਜ਼ਰੂਰ ਬਣਾਏਗਾ, ਜਿੱਥੇ ਉਸ ਨੂੰ ਜਾ ਕੇ ਸਹੀ ਮਾਰਗ ਦੀ ਪ੍ਰਾਪਤੀ ਹੋਣੀ ਹੈ। ਬਾਬਾ ਲਹਿਣਾ ਜੀ ਤੁਰੇ ਨੇ ਆਤਮਿਕ ਸ਼ਾਂਤੀ ਦੇ ਲਈ। ਕਿੰਨੇ ਸਾਲ ਪਿਤਾ ਜੀ ਤੋਂ ਬਾਅਦ ਪੈਰਾਂ ਦੇ ਵਿੱਚ ਘੁੰਗਰੂ ਬੰਨ੍ਹ ਕੇ ਨੱਚਦੇ ਰਹੇ ਗੁਰੂ ਅੰਗਦ ਦੇਵ ਮਹਾਰਾਜ ਜੀ, ਜਾਗਰਣ ਕਰਦੇ ਰਹੇ, ਪਰ ਅੰਦਰ ਕਹਿ ਰਿਹਾ ਸੀ ਕਿ ਨਹੀਂ, ਤੇਰੀ ਮੰਜ਼ਿਲ ਇਹ ਨਹੀਂ। ਜਿਹੜਾ ਜਾਗਰਣ ਸੀ ਨਾ, ਉਹ ਕਿਸੇ ਸੁੱਖ ਦੀ ਖਾਤਰ ਸੀ। ਇਸ ਸਾਰੇ ਉਦਮ ਤੋਂ ਬਾਅਦ ਇੱਕ ਦਿਨ ਕੰਨਾਂ ਦੇ ਵਿੱਚ ਆਵਾਜ਼ ਪਈ ਭਾਈ ਲਹਿਣਾ ਜੀ ਦੇ, ਜਿਤ ਸੇਵੀਐ ਸੁਖ ਪਾਈਐ ਸਾਹਿਬ ਸਦਾ ਸਮਾਲੀਐ, ਜਿਤ ਕੀਤਾ ਪਾਈਐ ਆਪਣਾ ਸਾ ਘਾਲ ਬੁਰੀ ਕਿਉ ਘਾਲੀਐ, ਮੰਦਾ ਮੂਲ ਨ ਕੀਚਈ ਦੇ ਲੰਮੀ ਨਦਰ ਨਿਹਾਲੀਐ, ਜਿਉ ਸਾਹਿਬ ਨਾਲ ਨ ਹਾਰੀਐ ਤੇ ਵੇਹਾ ਪਾਸਾ ਢਾਲੀਐ, ਕਿਸ ਲਾਹੇ ਉੱਪਰ ਘਾਲੀਐ। ਇੱਕ ਪੌੜੀ ਦੀ ਆਵਾਜ਼ ਕੰਨਾਂ ਦੇ ਵਿੱਚ ਪਈ ਬਾਬੇ ਨਾਨਕ ਦੀ, ਤੇ ਨੱਚਣ ਵਾਲੇ ਨੇ ਆਪਣੇ ਮਨ ਨੂੰ ਗੁਰੂ ਦੇ ਚਰਨਾਂ ਵਿੱਚ ਸਮਰਪਿਤ ਕਰ ਦਿੱਤਾ।
ਜੇ ਪਿਆਸ ਨਹੀਂ ਹੋਵੇਗੀ ਨਾ, ਤਾਂ ਪਾਣੀ ਦੀ ਕੋਈ ਕਦਰ ਨਹੀਂ। ਜੇ ਰੱਬ ਨੂੰ ਮਿਲਣ ਦੀ ਪਿਆਸ ਨਹੀਂ ਹੋਵੇਗੀ ਤਾਂ ਅੰਮ੍ਰਿਤ ਬਾਣੀ ਤੇ ਰੱਬੀ ਪਿਆਰਿਆਂ ਦੀ ਸੰਗਤ ਦੀ ਕੋਈ ਕਦਰ ਨਹੀਂ। ਕਈ ਸਾਲ ਤੁਰੇ, ਪਰ 28 ਸਾਲ ਦੀ ਉਮਰ ਦੇ ਵਿੱਚ ਬਾਬੇ ਨਾਨਕ ਦੇ ਘਰ ਦੇ ਵਿੱਚ ਪ੍ਰਵੇਸ਼ ਕੀਤਾ। ਬਾਬੇ ਅਮਰਦਾਸ ਜੀ ਨੇ ਆਪਣੀ ਜ਼ਿੰਦਗੀ ਦੇ 6 ਦਹਾਕਿਆਂ ਦੇ ਕਰੀਬ 60 ਸਾਲ ਤੋਂ ਵੱਧ ਦਾ ਸਮਾਂ ਉਹਨਾਂ ਨੇ ਲਾਇਆ। ਇੱਕ ਅੰਦਰ ਦੀ ਤੜਪ ਸੀ ਕਿ ਸ਼ਾਂਤੀ ਕਿਵੇਂ ਮਿਲੇ, ਉਸ ਦੀ ਪ੍ਰਾਪਤੀ ਕਿਵੇਂ ਹੋਵੇ। ਇਹ ਗੱਲ ਵੱਖਰੀ ਹੈ ਕਿ ਤੀਰਥ ਇਸ਼ਨਾਨ ਕਰਦੇ ਰਹੇ, ਗੰਗਾ ਜਾ ਕੇ ਦਾਨ ਪੁੰਨ ਕਰਦੇ ਰਹੇ, ਉੱਥੇ ਜਾ ਕੇ ਆਤਮਿਕ ਸੁੱਖ ਲਈ ਯਤਨ ਕਰਦੇ ਰਹੇ, ਪਰ 60ਵਿਆਂ ਤੋਂ ਉੱਪਰ ਟੱਪੇ ਬਾਬੇ ਦੇ ਪਵਿੱਤਰ ਕੰਨਾਂ ਦੇ ਵਿੱਚ ਜਿਸ ਦਿਨ ਆਵਾਜ਼ ਪਈ ਨਾ, ਭਇਆ ਮਨੋਰ ਕੰਚਨ ਫਿਰ ਹੋਵੈ ਜੇ ਗੁਰ ਮਿਲੈ ਤ ਨੇਹਾ।